ਮੈਨੂੰ ਤਾਂ ਲੱਗਦਾ ਸੀ ਵੀ ਸ਼੍ਰੋਮਣੀ ਕਮੇਟੀ ਨੂੰ ਪੂਰੀ ਨੂੰ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ ਜਿਨ੍ਹਾਂ ਨੇ ਇੱਕ ਸਿੰਘ ਸਾਹਿਬ ਦੀ ਕਿਰਦਾਰ ਕੁਸ਼ੀ ਔਰ ਕਿਰਦਾਰ ਕੁਸ਼ੀ ਵੀ ਐਸੀ ਵੀ ਉਹ ਸਰਵੱਚ, ਇਸ ਟਾਈਮ ਕਹਿ ਲਈਏ ਸਰਵੱਚ ਅਦਾਲਤ ਇਹੀ ਹੈ।
ਕਿਰਦਾਰ ਕੁਸ਼ੀ। ਇਹ ਸਿੰਘ ਸਾਹਿਬ ਦੀ ਕਿਰਦਾਰ ਕੁਸ਼ੀ ਨਹੀਂ, ਇਹ ਸਿੱਖ ਕੌਮ ਦੀ ਕਿਰਦਾਰ ਕੁਸ਼ੀ ਹੋਈ ਹੈ।
ਬਿਲਕੁਲ, ਉਸ ਦਿਨ ਲੋਕਾਂ ਨੂੰ ਜਾਗਣਾ ਚਾਹੀਦਾ ਸੀ।
ਜਾਗਣਾ ਚਾਹੀਦਾ ਸੀਗਾ।
ਪਹਿਲੀ ਵਾਰ ਉਹਨਾਂ ਦੇ ਨਾਲ ਬਾਕੀ ਸਿੰਘ ਸਾਹਿਬ ਜੀ ਖੜ ਗਏ ਵੀ ਠੀਕ ਹੈ ਵੀ ਇਹ ਸਿੰਘ ਸਾਹਿਬ ਸੁਰੱਖਿਅਤ ਨਹੀਂ ਹੈ ਤਾਂ ਆਮ ਲੋਕ ਕਿੱਥੇ ਸੁਰੱਖਿਅਤ ਹੈ? ਸਾਨੂੰ ਅੱਜ ਖੜਨਾ ਚਾਹੀਦਾ ਉਹਦੇ ਨਾਲ, ਉਹਨਾਂ ਦੇ ਪਿੱਛੇ ਕਿ ਆਪਾਂ ਖੜੇ ਆ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ, ਫਿਰ ਵੇਖਦੇ ਆ ਅੱਗੇ ਕੀ ਬਣਦਾ। ਘੱਟੋ ਘੱਟ ਸਿੰਘ ਸਾਹਿਬ ਦੀ ਕਿਰਦਾਰ ਕੁਸ਼ੀ ਨਾ ਨਾ ਕਰੋ। ਜਿਨ੍ਹਾਂ ਲੋਕਾਂ ਨੇ ਕੀਤੀ, ਤੁਸੀਂ ਉਹਨਾਂ ਦੇ ਕਹਿਣ ਤੇ ਉਹਨਾਂ ਨੂੰ ਲਾਹ ਰਹੇ ਹੋ। ਸਭ ਤੋਂ ਵੱਡੀ ਗੱਲ, ਜਿਨ੍ਹਾਂ ਲੋਕਾਂ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ, ਉਹਨਾਂ ਦੀ ਕੰਪਲੇਂਟ ਦੇ ਉੱਤੇ ਸਿੰਘ ਸਾਹਿਬ ਨੂੰ ਲਾਹ ਦਿੱਤਾ।
ਉਹਨਾਂ ਦੀ
ਕਿਹਨਾਂ ਲਾਹਿਆ? ਅੰਤਰਿਮ ਕਮੇਟੀ ਨੇ, ਜਿਹਦੇ ਪਾਵਰ ਚ ਹੀ ਨਹੀਂ ਹੈ ਸਿੰਘ ਸਾਹਿਬ ਨੂੰ ਲਾਹਣਾ।
ਹਾਂਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,
ਤੁਸੀਂ ਵੇਖ ਰਹੇ ਹੋ YouTube channel Fakkar TV ਤੇ ਅੱਜ ਸਾਡੇ ਨਾਲ ਜੁੜੇ ਹੈ ਅਹ, ਪ੍ਰਧਾਨ ਸੇਠੀ ਸ਼ਰਮਾ ਜੀ, ਜੋ ਕਿ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਨੇ, ਇੱਕ ਸਮਾਜ ਸੇਵੀ ਵੀ ਨੇ ਤੇ ਇੱਕ ਸੁਲਝੇ ਹੋਏ ਪੱਤਰਕਾਰ ਵੀ ਨੇ। ਤੇ ਅੱਜ ਅਸੀਂ ਤੁਹਾਡੇ ਨਾਲ ਜਿੱਥੇ ਤੱਕ ਇਹ ਇੰਨੇ ਕੰਮ ਕਰਦੇ ਆ, ਉੱਥੇ ਨਾਲ ਦੀ ਨਾਲ ਭਾਵੇਂ ਇਹ ਇੱਕ ਹਿੰਦੂ ਪਰਿਵਾਰ ਨਾਲ ਬਿਲੋਂਗ ਕਰਦੇ ਆ, ਪਰ ਸਿੱਖ ਧਰਮ ਦੀ ਗੱਲ ਵੀ, ਸਿੱਖਾਂ ਦੇ ਮਸਲਿਆਂ ਦੇ ਉੱਤੇ ਵੀ ਇਹ ਬੇਬਾਕ ਬੋਲਦੇ ਰਹੇ ਆ। ਇਸ ਕਰਕੇ ਅੱਜ ਅਸੀਂ ਇੱਕ ਆਮ ਇਨਸਾਨ ਨੂੰ, ਇਹ ਗੈਰ ਸਿੱਖ ਨੂੰ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ, ਜੋ ਕਿ ਬਹੁਤ ਸੁਲਝੇ ਹੋਏ ਨੇ। ਸੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਵੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਨੂੰ ਸਜ਼ਾਵਾਂ ਲੱਗੀਆਂ। ਉਹਨਾਂ ਨੇ ਜੋ ਜੋ ਘਟਨਾਵਾਂ ਕੀਤੀਆਂ ਸੀਗੀਆਂ ਆਪਣੇ ਰਾਜਕਾਲ ਦੇ ਵਿੱਚ, ਜਥੇਦਾਰਾਂ ਨੇ ਉਹਨਾਂ ਨੂੰ ਸਜ਼ਾਵਾਂ ਲਾਈਆਂ ਤੇ ਉਹਨਾਂ ਨੇ ਤਖਤਾਂ ਦੇ ਉੱਤੇ ਜਾ ਕੇ ਸਜ਼ਾਵਾਂ ਭੁਗਤੀਆਂ ਵੀ ਆ। ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਜੋ ਘਟਨਾਕ੍ਰਮ ਘਟਦੇ ਆ, ਗਿਆਨੀ ਹਰਪ੍ਰੀਤ ਸਿੰਘ ਸਾਡੇ ਅਕਾਲ ਤਖਤ ਦੇ ਜਥੇਦਾਰ ਆ, ਸਤਿਕਾਰਯੋਗ ਨੇ, ਅਸੀਂ ਉਹਨਾਂ ਦੇ ਅਹੁਦੇ ਦਾ ਸਤਿਕਾਰ ਕਰਦੇ ਹਾਂ। ਸਾਰਾ ਪੰਜਾਬ ਉਹਨਾਂ ਦੇ ਅਹੁਦੇ ਦਾ ਸਤਿਕਾਰ ਕਰਦਾ ਹੈ, ਕਿਉਂਕਿ ਉਹ ਪੜ੍ਹੇ ਲਿਖੇ ਬੜੇ ਸੁਲਝੇ ਹੋਏ ਸੀਗੇ ਤੇ ਉਹਨਾਂ ਨੂੰ ਅੱਜ ਕੰਮ ਕਰਨ ਦਾ ਅਧਿਕਾਰ ਨਹੀਂ ਦਿੱਤਾ। ਉਹਨਾਂ ਤੋਂ ਉਹਨਾਂ ਦੀ ਡਿਊਟੀ ਵੀ ਖੋਹ ਲਈ ਗਈ, ਉਹਨਾਂ ਦੀ ਸੇਵਾ ਖੋਹ ਲਈ ਗਈ ਤੇ ਇਹਨਾਂ ਵਿਸ਼ਿਆਂ ਦੇ ਉੱਤੇ ਗੱਲ ਕਰਨ ਜਾ ਰਹੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ਼੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਆਪਾਂ ਗੱਲਬਾਤ ਕੀਤੀ ਹੈ, ਜੋ ਘਟਨਾਕ੍ਰਮ ਘਟ ਰਿਹਾ ਹੈ, ਜੋ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਗਈ, ਤੇ ਤੁਸੀਂ ਇਸ ਬਾਰੇ ਕੀ ਬੋਲਦੇ ਹੋ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ। ਗੱਲ ਇਸ ਤਰ੍ਹਾਂ ਹੈ ਬ- ਬਾਬਾ ਜੀ, ਇੱਕ ਅ, ਤੁਸੀਂ ਇੰਟਰੋ ਬੜੀ ਵਧੀਆ ਦੇਤੀ ਕਹਿ ਲਈਏ, ਕਿਉਂਕਿ ਮੇਰੇ ਬਾਰੇ ਸਭ ਕੁਝ ਹੀ ਦੱਸਤਾ। ਵੈਸੇ ਆਮ ਸਿੱਖ ਪੰਜਾਬੀ ਜਾਂ ਮੈਂ ਕਿਸੇ ਵ- ਬ੍ਰਾਹਮਣ ਆ ਕਿੱਦਾਂ, ਉਹਨਾਂ ਤੇ ਇਲਾਵਾ ਇੱਕ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਪੁੱਛਣਾ ਚਾਹੁੰਦਾ ਤੁਹਾਡੇ ਤੋਂ ਪਹਿਲਾਂ ਸਵਾਲ ਕਿ ਤੁਸੀਂ ਧਰਮ ਦਾ ਪ੍ਰਚਾਰ ਕਰਦੇ, ਪੂਰਨ ਰੂਪ ਚ ਸਿੰਘ ਹੋ, ਕਿਆ ਮੈਂ ਪੰਜਾਬੀ ਹੋਣ ਦੇ ਨਾਤੇ ਜਾਂ ਮੈਂ ਬ੍ਰਾਹਮਣ ਹੋਣ ਦੇ ਨਾਤੇ ਅਕਾਲ ਤਖਤ ਸਾਹਿਬ ਜਾਂ ਸਿੰਘ ਸਾਹਿਬ ਜਾਂ ਕੁਝ ਹੋਰ ਜਿਹੜੀ ਚੀਜ਼ ਸਾਨੂੰ ਮੈਨੂੰ ਖੁਦ ਨੂੰ ਪਤਾ ਹੈ, ਮੈਂ ਪੜ੍ਹਿਆ ਲਿਖਿਆ ਸਮਝਿਆ ਕਿ ਇਹ ਚੀਜ਼ ਗਲਤ ਹੋ ਰਹੀ ਹੈ, ਉਹਦੇ ਤੇ ਬੋਲਣ ਦਾ ਮੈਨੂੰ ਹੱਕ ਹੈ?
ਹੂੰ। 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 ਸਭ ਤੋਂ ਪਹਿਲਾਂ ਅਸੀਂ ਜਿਸ ਦੇਸ਼ ਦੇ ਵਿੱਚ ਰਹਿੰਦੇ ਹਾਂ, ਉਹ ਇੱਕ ਸੰਵਿਧਾਨਕ ਦੇਸ਼ ਹੈ ਤੇ ਸੰਵਿਧਾਨ ਇਹ ਆਜ਼ਾਦੀ ਦਿੰਦਾ ਕਿ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ, ਉਹ ਭਾਵੇਂ ਹਿੰਦੂ ਹੈ, ਉਹ ਭਾਵੇਂ ਮੁਸਲਮਾਨ ਹੈ, ਉਹ ਭਾਵੇਂ ਸਿੱਖ ਹੈ।
ਜੀ।
ਤੇ ਜਦੋਂ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ, ਗੁਰੂ ਸਾਹਿਬ ਨੇ ਪਰਿਵਾਰ ਆਪਣੇ ਵਾਰ ਦਿੱਤੇ ਇਸ ਦੇਸ਼ ਦੇ ਲਈ ਵਾਰੇ। ਇਸ ਦੇਸ਼ ਦੇ ਵਿੱਚ ਕੌਣ ਨੇ? ਇਸ ਦੇਸ਼ ਵਿੱਚ ਮੈਂ ਵੀ ਹਾਂ, ਇਸ ਦੇਸ਼ ਦੇ ਵਿੱਚ ਤੁਸੀਂ ਵੀ ਹੈ।
ਇਨਸਾਨੀਅਤ ਲਈ।
ਇਨਸਾਨੀਅਤ ਹੈ। ਇਸ ਕਰਕੇ ਹਰ ਇੱਕ ਬੰਦਾ ਜਿਹਦੇ ਵਾਸਤੇ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ, ਉਹ ਬੋਲਣ ਦਾ ਹੱਕ ਰੱਖਦਾ। ਤੁਸੀਂ ਆਪਣੀ ਗੱਲ ਕਰ ਸਕਦੇ ਹੋ।
ਬਿਲਕੁਲ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸਰਕਾਰ ਚਲਾਉਂਦੇ ਹੋਏ ਉਹਨਾਂ ਤੋਂ ਗਲਤੀਆਂ ਹੋਈਆਂ ਸ਼੍ਰੋਮਣੀ ਅਕਾਲੀ ਦਲ ਤੋਂ। ਲੋਕਾਂ ਨੂੰ ਪਤਾ ਲੱਗਿਆ, ਗੁਰੂ ਸਾਹਿਬ ਦਾ ਥਾਂ ਥਾਂ ਨਿਰਾਦਰ ਹੋਇਆ, ਲੋਕਾਂ ਦੇ ਅੱਖੋਂ ਹੰਝੂ ਜਿਹੜੇ ਆ ਬੰਦ ਨਹੀਂ ਹੋਏ, ਜਿੱਦਾਂ ਦਾ ਮਾਹੌਲ ਇੱਕ ਵਾਰ ਸਿਰਜਿਆ ਗਿਆ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ, ਔਰ ਉਹ ਤੋਂ ਬਾਅਦ ਬਦਲਿਆ ਜਿੱਦਾਂ ਜਿੱਦਾਂ ਗਿਆ, ਮਤਲਬ ਉਹ ਲੋਕਾਂ ਨੂੰ ਇੰਨਾ ਹਿੱਟ ਹੋਇਆ ਦਿਮਾਗੀ ਤੌਰ ਤੇ, ਤੇ ਸਰਕਾਰ ਦਾ ਸ਼੍ਰੋਮਣੀ ਅਕਾਲੀ ਦਲ ਦਾ ਇੰਨਾ ਗ੍ਰਾਫ ਥੱਲੇ ਆਇਆ, ਜੇ ਕਹਿ ਲਈਏ ਬਈ ਬੇਹੱਦ ਇਹਨਾਂ ਚ ਆਪਸੀ ਫੁੱਟ ਪੈ ਗਈ, ਕਿਉਂਕਿ ਕਿਤੇ ਨਾ ਕਿਤੇ ਜੋ ਜਿੰਨੇ ਕੇ ਪਾਪ ਦੇ ਭਾਗੀਦਾਰ ਸੀ, ਇਹਨਾਂ ਨੂੰ ਪਾਪ ਲੱਗਣਾ ਹੀ ਸੀ, ਇਹਨਾਂ ਦਾ ਹਾਲ ਖਰਾਬ ਹੋਣਾ ਹੀ ਸੀ। ਹੋਇਆ। ਚਲੋ ਫਿਰ ਵੀ ਸਿਰਫ ਮੈਂ ਅਕਾਲੀ ਦਲ ਨਾਲ ਮੇਰਾ ਕੋਈ ਨਾ ਲੜਾਈ ਹੈ, ਨਾ ਮੇਰਾ ਕੋਈ ਉਹਨਾਂ ਨਾਲ ਪਿਆਰ ਹੈ, ਪਰ ਹਾਂ ਕੁਝ ਅਕਾਲੀ ਦਲ ਦੇ ਬਹੁਤ ਬੰਦੇ ਨੇ ਜਿਨ੍ਹਾਂ ਨਾਲ ਮੇਰਾ ਬਹੁਤ ਵਧੀਆ ਪਿਆਰ ਹੈ, ਪਰ ਉਹ ਵੀ ਕੁਝ ਨਹੀਂ ਕਰ ਸਕਦੇ। ਹੁਣ ਗੱਲ ਕਿੱਥੇ ਖੜੀ ਕਿ ਹੁਣ ਮੌਜੂਦਾ ਸਮੇਂ 'ਚ ਮੈਂ ਦੇਖਿਆ ਕਿ ਕਿਸ ਤਰ੍ਹਾਂ ਇਹ ਜਾ ਕੇ ਪੇਸ਼ ਹੋਏ। ਪਹਿਲਾਂ ਬਾਗੀ ਧੜਾ ਪੇਸ਼ ਹੋ ਗਿਆ, ਉਹਨਾਂ ਨੇ ਇਹਨਾਂ ਦੀਆਂ ਗਲਤੀਆਂ ਮੇਨ ਦੱਸਤੀਆਂ। ਗਲਤੀਆਂ ਤਾਂ ਬਹੁਤ ਹੋਈਆਂ, ਚਲੋ ਜਿਹੜੀਆਂ ਮੇਨ, ਜਿਹੜੀਆਂ ਪੂਰੇ ਦੁਨੀਆ ਨੂੰ, ਸਿੱਖਾਂ ਨੂੰ, ਪੰਜਾਬੀਆਂ ਨੂੰ ਜਿਹੜੀ ਉਹ ਮਾੜੀ ਲੱਗੀ, ਮਤਲਬ ਮੇਨ ਪ੍ਰੋਬਲਮ ਸੀ, ਇਹ ਮੰਨ ਗਏ, ਠੀਕ ਹੈ ਜੀ। ਬਹੁਤ ਵੱਡਾ ਇਹਨਾਂ ਨੇ ਜਿਗਰਾ ਕੀਤਾ। ਉਸ ਦਿਨ ਸਿੰਘ ਸਾਹਿਬ ਬਿਲਕੁਲ ਅਸੀਂ ਲਾਈਵ ਪ੍ਰੋਗਰਾਮ ਹਰੇਕ ਦੇਖਿਆ, ਹਰੇਕ ਟੀਵੀ ਤੇ ਚੱਲਾ, ਤੇ ਸਿੰਘ ਸਾਹਿਬ ਹੁਣੀ ਬਹੁਤ ਆਪਣੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਗ੍ਰਾਫ ਕਹਿ ਲਈਏ ਥੱਲੇ ਆਇਆ ਸੀ, ਉਹਨੂੰ ਬੁਲੰਦੀ ਤੇ ਲੈ ਕੇ ਗਏ। ਕਿਸ ਤਰ੍ਹਾਂ ਉਹਨਾਂ ਨੇ ਵੀ ਜੇ ਪ੍ਰਧਾਨ ਹੈ, ਬਹੁਤ ਵਧੀਆ, ਮਤਲਬ ਸਜ਼ਾ ਘੱਟ ਲੱਗੀ ਵੱਧ ਲੱਗੀ, ਮੈਂ ਇਸ ਵਿਸ਼ੇ 'ਚ ਨਹੀਂ ਪੈਣਾ ਚਾਹੁੰਦਾ, ਪਰ ਜੋ ਸੰਵਿਧਾਨ ਹੈ akaltakhat ਸਾਹਿਬ ਦਾ, ਉਹਦੇ ਉੱਪਰ ਜਾ ਕੇ ਉਹਨਾਂ ਦੇ ਬਹੁਤ ਵਧੀਆ ਹੋਇਆ ਕਿ ਚਲੋ ਇਹਨਾਂ ਨੇ ਉਹਨਾਂ ਨੂੰ ਕੀਤਾ, ਸਜ਼ਾ ਲਾਈਆਂ, ਗਲਤੀਆਂ ਮਨਾਈਆਂ, ਉਹਨਾਂ ਨੇ ਸਿੰਪਲ ਕਿਹਾ ਵੀ ਹਾਂ ਨਾ ਬੋਲੋ, ਤੇ ਇਹ ਮੰਨ ਗਏ, ਸਜ਼ਾ ਲੱਗ ਗਈ। ਤੇ ਉਹ ਤੋਂ ਕੁਝ ਦਿਨ ਬਾਅਦ ਸਜ਼ਾ ਲੱਗਣ ਤੇ ਇਹਦੀਆਂ ਸਜ਼ਾ ਪੂਰੀਆਂ ਹੋ ਰਹੀਆਂ, ਤੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਆ ਕਿਰਦਾਰ ਕੁਸ਼ੀ ਕਰਨੀ ਕੁਝ ਲੋਕਾਂ ਨੇ ਸ਼ੁਰੂ ਕਰ ਦਿੱਤੀ ਗਈ। ਮੈਂ ਜਰਨਲਿਸਟ ਹਾਂ, ਸੋਸ਼ਲ ਮੀਡੀਆ ਮੈਂ ਯੂਜ਼ ਕਰਦਾ, ਮੈਨੂੰ ਪਤਾ ਵੀ ਹਰ ਬੰਦਾ ਕਿੱਥੋਂ ਕਿੱਥੋਂ ਕਿਆ ਕਰ ਰਿਹਾ ਸੀ। ਉਹ ਇੱਕ ਧੜੇ ਵੱਲੋਂ ਕੀਤਾ ਜਾ ਰਿਹਾ ਸੀ। ਉਸ ਦਿਨ ਦੇ ਅਸੀਂ ਮੈਂ ਕਈ ਵਾਰ ਇਸ ਗੱਲ ਨੂੰ ਕੀਤਾ ਵੀ ਹੁਣ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕਰਨਗੇ, ਕਿਉਂਕਿ ਉਹ ਕਿਤੇ ਨਾ ਕਿਤੇ ਉਹਨਾਂ ਨੇ ਕਹਿ ਦਿੱਤਾ ਵੀ ਹੁਣ ਮੈਂ ਅਸਤੀਫਿਆਂ ਵਾਲੀ ਜਿਹੜੀ ਹੈ ਉਹਦੇ ਵਿੱਚ ਮੈਂ ਨਹੀਂ ਪੈਣਾ, ਵੀ ਹੁਣ ਅਸਤੀਫੇ ਦੇਣੇ ਕਿ ਨਹੀਂ ਦੇਣੇ, ਜੋ ਹੁਕਮ ਹੋਇਆ ਉਹਦਾ ਪਾਲਣਾ ਕੀਤੀ ਜਾਵੇ। ਇੱਕ ਸਿੰਘ ਸਾਹਿਬ ਜਿਹੜੇ ਅਕਾਲ ਤਖਤ ਦੇ ਸਿੰਘ ਸਾਹਿਬ ਹੈ, ਉਹਨਾਂ ਨੂੰ ਹੀ ਕਿਰਦਾਰ ਕੁਸ਼ੀ ਕੀਤੀ ਗਈ, ਉਹਨਾਂ ਨੇ ਅਸਤੀਫਾ ਦੇ ਦਿੱਤਾ ਗਿਆ ਕਿ ਜਿੱਦਾਂ ਦਾ ਹੁਣ ਮਾਹੌਲ ਸਿਰਜਿਆ ਜਾਂਦਾ ਹੈ, ਮੈਨੂੰ ਤਾਂ ਲੱਗਦਾ ਸੀ ਵੀ ਸ਼੍ਰੋਮਣੀ ਕਮੇਟੀ ਨੂੰ ਪੂਰੀ ਨੂੰ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ ਜਿਨ੍ਹਾਂ ਨੇ ਇੱਕ ਸਿੰਘ ਸਾਹਿਬ ਦੀ ਕਿਰਦਾਰ ਕੁਸ਼ੀ ਔਰ ਕਿਰਦਾਰ ਕੁਸ਼ੀ ਵੀ ਐਸੀ ਵੀ ਉਹ ਸਰਵੱਚ ਇਸ ਟਾਈਮ ਕਹਿ ਲਈਏ ਸਰਵੱਚ ਅਦਾਲਤ ਇਹੀ ਹੈ।
ਕਿਰਦਾਰ ਕੁਸ਼ੀ, ਇਹ ਸਿੰਘ ਸਾਹਿਬ ਦੀ ਕਿਰਦਾਰ ਕੁਸ਼ੀ ਨਹੀਂ, ਇਹ ਸਿੱਖ ਕੌਮ ਦੀ ਕਿਰਦਾਰ ਕੁਸ਼ੀ ਹੋਈ ਹੈ।
ਬਿਲਕੁਲ, ਉਸ ਦਿਨ ਲੋਕਾਂ ਨੂੰ ਜਾਗਣਾ ਚਾਹੀਦਾ ਸੀ, ਪਹਿਲੀ ਵਾਰ ਉਹਨਾਂ ਦੇ ਨਾਲ ਬਾਕੀ ਸਿੰਘ ਸਾਹਿਬ ਜੀ ਖੜ ਗਏ ਵੀ ਠੀਕ ਹੈ ਜੇ ਇਹ ਦੇਣਗੇ ਅਸਤੀਫਾ ਸਾਡਾ ਵੀ ਚੱਕੋ, ਪਰ ਕਿਤੇ ਨਾ ਕਿਤੇ ਉਹਨਾਂ ਦੇ ਸਟੈਂਡ ਦੇ ਨਾਲ ਉਹ ਉੱਥੇ ਗੱਲ ਕਲੀਅਰ ਹੋ ਗਈ ਵੀ ਨਹੀਂ, ਲੋਕਾਂ ਦਾ ਰੋਹ ਸੀ, ਉਹਨਾਂ ਨੂੰ ਵੀ ਪਤਾ ਸੀ ਵੀ ਲੋਕਾਂ ਦਾ ਰੋਹ ਹੈ।
ਜਾਗਣਾ ਚਾਹੀਦਾ ਸੀਗਾ।
ਫਿਰ ਜਿਸ ਤਰ੍ਹਾਂ ਪਹਿਲਾਂ ਜਿਨ੍ਹਾਂ ਨੇ ਮਾਫੀ ਦਿੱਤੀ ਸਿੰਘ ਸਾਹਿਬ ਨੇ, ਉਹਨਾਂ ਦਾ ਹਾਲ ਇਸ ਟਾਈਮ ਦੇਖ ਲਿਓ ਕਿਆ ਹੈ, ਕਿੰਨੀ ਕੁ ਉਹਦੀ ਸੰਗਤ।
ਜਥੇਦਾਰਾਂ ਨੂੰ ਲਾਹਣਾ ਅਹੁਦੇ ਤੋਂ ਇਹ ਪੰਥ ਲਾਹ ਸਕਦਾ ਹੈ,
ਪੰਥ ਲਾਹ ਸਕਦਾ। ਦੱਸੋ ਤੁਸੀਂ ਲਾਹ ਸਕਦੇ ਕੋਈ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਕਰਕੇ ਵੀ ਆ ਜਥੇਦਾਰ ਨੂੰ ਚੱਕੋ?
ਹਾਂ, ਕੌਣ ਲਾ ਸਕਦਾ? ਜੇ ਹੁਣ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਆ, ਮਹਾਰਾਜਾ ਰਣਜੀਤ ਸਿੰਘ ਨੂੰ ਸੌ ਕੋਰੜਾ ਮਾਰਨ ਦਾ ਹੁਕਮ ਹੋਇਆ ਸੀਗਾ, ਕਿਉਂਕਿ ਉਹ ਜਿਹੜੀ ਬੇਸਵਾਸੀ ਮੋਰਾ ਉਹਦਾ ਨਾਚ ਦੇਖਣ ਗਿਆ ਸੀਗਾ।
ਜੀ ਜੀ ਬਿਲਕੁਲ।
ਤੇ ਜੇ ਅੱਜ ਦੇ ਸਮੇਂ ਹੁੰਦਾ ਮਹਾਰਾਜਾ ਰਣਜੀਤ ਸਿੰਘ ਉਸ ਸਮੇਂ, ਉਹਨੇ ਤਾਂ ਆਪਣੀ ਪਿੱਠ ਨੰਗੀ ਕਰ ਦਿੱਤੀ ਕਿ ਤੁਸੀਂ ਕੋਰੜੇ ਮਾਰੋ, ਤੇ ਹਜੇ ਇੱਕੋ ਹੀ ਮਾਰਿਆ ਸੀ, ਲੋਕਾਂ ਨੇ ਬੇਨਤੀ ਕੀਤੀ ਕਿ ਸਿੰਘ ਸਾਹਿਬ ਬਈ ਇਹ ਦੇਸ਼ ਦਾ ਰਾਜਾ ਹੈ, ਮਾਫ ਕਰੋ, ਤੇ ਉਹਨੂੰ ਮਾਫ ਵੀ ਕੀਤਾ ਗਿਆ।
ਮਾਰੋ। ਮਾਫ ਕਰੋ,
ਪਰ ਉਹ ਤਿਆਰ ਤਾਂ ਹੋਇਆ ਨਾ, ਕੋੜੇ ਖਾਣ ਲਈ।
ਤੁਸੀਂ ਦੇਖੋ ਵੀ ਤਿਆਰ ਹੋਇਆ ਕੋੜੇ ਖਾਣ ਲਈ, ਤੇ ਉਹਨੇ ਤਾਂ ਨਹੀਂ ਕਿਹਾ ਪਹਿਲਾਂ ਸਿੰਘ ਸਾਹਿਬ ਬਦਲ ਦੋ,
ਸਿੰਘ ਸਾਹਿਬ ਬਦਲ ਦੋ। ਹੁਣ ਜੇ ਉਹ ਹੁੰਦਾ ਵੀ ਜਦੋਂ ਰਾਜਾ ਹੋ ਗਿਆ, ਉਹ ਸਜ਼ਾ ਮਿਲ ਗਈ ਉਹਨੂੰ, ਫਿਰ ਉਹ ਤਾਂ ਅਕਾਲੀ ਫੂਲਾ ਸਿੰਘ ਦਾ ਕਤਲ ਵੀ ਕਰਾ ਸਕਦਾ ਸੀਗਾ, ਉਹਨੇ ਨਹੀਂ।
ਸਭ ਕੁਝ ਕਰ ਸਕਦਾ ਸੀ। ਉਹਨਾਂ ਨੇ ਸ਼ਬਦ ਨਹੀਂ ਖੋਲਿਆ, ਉਹਨੇ ਪਿੱਠ ਆਪਣੇ ਕੱਪੜੇ ਮਾਰ।
ਇੱਥੇ ਤਾਂ ਲੋਕ ਸੇਠੀ ਜੀ ਇਹ ਕਹਿ ਰਹੇ ਆ ਵੀ ਸਜ਼ਾ ਬਹੁਤ ਘੱਟ ਮਿਲੀ, ਲੋਕ ਇਹ ਕਹਿ ਰਹੇ ਆ।
ਮੈਂ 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 ਤੁਹਾਨੂੰ ਇਹ ਦੱਸਦਾ ਵੀ ਮੈਂ ਇਸ ਵਿਸ਼ੇ 'ਚ ਨਹੀਂ ਪੈਂਦਾ, ਸਜ਼ਾ ਘੱਟ ਮਿਲੀ ਵੱਧ ਮਿਲੀ ਉਹ ਗੱਲਾਂ ਛੱਡੋ, ਪਰ
ਨਹੀਂ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਲੋਕ, ਮੈਂ ਆਪਣੀ ਗੱਲ ਕਰ, ਮੈਂ ਤਾਂ ਰੱਖ ਸਕਦਾ, ਜੇ ਤੁਸੀਂ ਗੱਲ ਕਹੋਗੇ ਤੁਹਾਡੇ ਬਾਰੇ ਹੋਰ ਗੱਲਾਂ ਕਰਨਗੇ ਉਹ।
ਹਾਂ ਬਿਲਕੁਲ। ਹੂੰ
ਮੈਂ ਕਹਿ ਸਕਦਾ ਵੀ ਇੱਕ ਤਾਂ ਲੋਕ ਇਹ ਕਹਿ ਰਹੇ ਆ ਕਿ ਵੀ ਇਹਨਾਂ ਨੂੰ ਸਜ਼ਾ ਘੱਟ ਮਿਲੀ, ਤੇ ਦੂਜਾ ਤੁਸੀਂ ਸਜ਼ਾ ਭੁਗਤ ਕੇ ਉਸ ਤੋਂ ਬਾਅਦ ਜਥੇਦਾਰ ਨੂੰ ਬੇਇੱਜ਼ਤ ਕਰ ਦੇਣਾ, ਜਦ ਕਿ ਇਹ ਬਹੁਤ ਮੰਦਭਾਗੀ ਗੱਲ ਹੈ। ਇੱਕ ਮੈਂ ਕਹਿ ਰਿਹਾ, ਇੱਕ ਕੌਮ ਦਾ ਪ੍ਰਚਾਰਕ ਕਹਿ ਰਿਹਾ, ਕਿਉਂਕਿ ਬੜੇ ਪੜ੍ਹੇ ਲਿਖੇ ਸੁਲਝੇ ਹੋਏ ਨੇ। ਹਾਂਜੀ,
ਅਸੀਂ ਮੈਂ ਇਹੀ ਗੱਲ ਮਤਲਬ ਕਹਿਣਾ ਚਾਹੁੰਦਾ, ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਮੈਨੂੰ ਸੱਚ ਦਿਖ ਰਿਹਾ, ਜਿਹੜੇ ਕੌਮ ਦੇ ਰਖਵਾਲੇ ਬਣੀ ਫਿਰਦੇ ਆ, ਜਿਹੜੇ ਸਿਰਫ ਟੀਵੀਆਂ ਤੇ ਹੀ ਦੱਸਣ ਨੂੰ ਫਿਰਦੇ ਆ ਵੀ ਅਸੀਂ ਕੌਮ ਦੇ ਰਖਵਾਲੇ, ਕਿਉਂ ਨਹੀਂ ਬੋਲਦੇ ਉਹ?
ਹੂੰ ਡਿਬੇਟ ਕਰਨ ਜੋਗੇ। ਹੂੰ
ਕਿਉਂ ਨਹੀਂ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਖੜਦੇ? ਜਿਸ ਦਿਨ ਪਹਿਲੇ ਦਿਨ ਹੋਈ ਉਸ ਦਿਨ ਤੋਂ ਲੋਕ ਪਿੱਛੇ ਖੜੇ ਸੀ, ਪਰ ਜਦੋਂ ਜਦੋਂ ਜਿੱਦਾਂ ਜਿੱਦਾਂ ਉਹਦੀ ਕਿਰਦਾਰ ਕੁਸ਼ੀ ਕੀਤੀ ਗਈ, ਵੀਡੀਓ ਉਹਨਾਂ ਦੀ ਅੰਦਰ ਜੋ ਉਹਨਾਂ ਦੀ ਉਹਨਾਂ ਨਾਲ ਗੱਲ ਹੋਈ, ਉਹਨਾਂ ਨੂੰ ਬਾਰ-ਬਾਰ ਉਹ ਕੀਤਾ ਗਿਆ। ਉਹਨਾਂ ਨੇ ਪਹਿਲਾਂ ਦੱਸਤਾ ਸੀ ਕਿ ਇਹ ਹੁਣ ਮੇਰੇ ਨਾਲ ਏਦਾਂ ਕਰਨਗੇ, ਮੈਨੂੰ ਖਦਸ਼ਾ ਹੈ, ਉਹ ਸੇਮ ਹੋ ਗਿਆ।
ਹੂੰ
ਪਰ ਹੁਣ ਉਹ ਲੋਕ ਕਿਉਂ ਨਹੀਂ ਖੜੇ ਨਾਲ?
ਹੂੰ
ਮੇਰਾ ਘੱਟੋ ਘੱਟ ਇਹੀ ਸਵਾਲ ਹੈ ਵੀ ਕਿਆ ਹੁਣ ਤੁਸੀਂ ਦਬ ਗਏ? ਤੁਹਾਨੂੰ ਲੱਗ ਗਿਆ ਪਤਾ ਵੀ ਉਹਨਾਂ ਨੂੰ ਅਸਲ 'ਚ ਮੈਨੂੰ ਲੱਗਦਾ ਇਹਨਾਂ ਲੋਕਾਂ ਨੂੰ ਇਹ ਲੱਗ ਗਿਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਜਦੋਂ ਸਿੰਘ ਸਾਹਿਬ ਨੂੰ ਫਾਰਗ ਕਰ ਸਕਦੀ ਸਜ਼ਾ ਲਾਣੇ ਵਾਲਿਆਂ ਨੂੰ, ਵੀ ਤੁਸੀਂ ਅਸੀਂ ਕਿਹਾ ਹੈ।
ਹੂੰ
ਇਹ ਮੈਂ ਬੇਨਤੀ ਲੋਕਾਂ ਨੂੰ ਕਰਨਾ ਚਾਹੁੰਦਾ ਵੀ ਆਮ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਵੀ ਜੇ ਸਿੰਘ ਸਾਹਿਬ ਸੁਰੱਖਿਅਤ ਨਹੀਂ ਹੈ ਤਾਂ ਆਮ ਲੋਕ ਕਿੱਥੇ ਸੁਰੱਖਿਅਤ ਹੈ?
ਹੂੰ
ਸਾਨੂੰ ਅੱਜ ਖੜਨਾ ਚਾਹੀਦਾ ਉਹਦੇ ਨਾਲ, ਉਹਨਾਂ ਦੇ ਪਿੱਛੇ ਕਿ ਆਪਾਂ ਖੜੇ ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ, ਫਿਰ ਵੇਖਦੇ ਹਾਂ ਅੱਗੇ ਕੀ ਬਣਦਾ।
ਹੂੰ
ਘੱਟੋ ਘੱਟ ਸਿੰਘ ਸਾਹਿਬ ਦੀ ਕਿਰਦਾਰ ਕੁਸ਼ੀ ਨਾ ਨਾ ਕਰੋ।
ਹਾਂ,
ਜਿਨ੍ਹਾਂ ਲੋਕਾਂ ਨੇ ਕੀਤੀ ਤੁਸੀਂ ਉਹਨਾਂ ਦੇ ਕਹਿਣ ਤੇ ਉਹਨਾਂ ਨੂੰ ਲਾਹ ਰਹੇ ਹੋ। ਸਭ ਤੋਂ ਵੱਡੀ ਗੱਲ, ਜਿਨ੍ਹਾਂ ਲੋਕਾਂ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ, ਉਹਨਾਂ ਦੀ ਕੰਪਲੇਂਟ ਦੇ ਉੱਤੇ ਸਿੰਘ ਸਾਹਿਬ ਨੂੰ ਲਾਹ ਦਿੱਤਾ।
ਉਹਨਾਂ ਦੀ
ਕਿਹਨਾਂ ਲਾਹਿਆ? ਅੰਤਰਿਮ ਕਮੇਟੀ ਨੇ, ਜਿਹਦੇ ਪਾਵਰ ਚ ਹੀ ਨਹੀਂ ਸਿੰਘ ਸਾਹਿਬ ਨੂੰ ਲਾਹਣਾ। ਕਮਾਲ ਹੋ ਗਈ।
ਮੈਂ ਸਿਰਫ ਇਹ ਬੇਨਤੀ ਕਰਨਾ ਚਾਹੁੰਦਾ ਆਮ ਲੋਕਾਂ ਨੂੰ, ਜਿਹੜੇ ਧਰਮ ਦੇ ਠੇਕੇਦਾਰ ਬਣੀ ਫਿਰਦੇ ਆ, ਅਸਲ 'ਚ ਧਰਮ 'ਚ ਜਾਂਦੇ ਨਹੀਂ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਸਿਰਫ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਦਾ ਕੰਮ ਹੁੰਦਾ। ਬੇਨਤੀ ਹੈ, ਇੱਕ ਆਮ ਬੰਦਾ, ਆਮ ਇਨਸਾਨ ਇਹ ਗੱਲ ਸੋਚ ਰਿਹਾ, ਸਮਝ ਰਿਹਾ ਔਰ ਉਹਦੇ ਦਿਮਾਗ 'ਚ ਸਾਫ਼ ਹੋ ਗਿਆ ਕਿ ਸਿੰਘ ਸਾਹਿਬ ਨੇ ਸਿਰਫ ਸਜ਼ਾ ਲਾਈ ਤੇ ਉਹਨਾਂ ਨੂੰ ਬਦਨਾਮ ਕਰਕੇ ਲਾਹਿਆ ਜਾ ਰਿਹਾ। ਅਸਲ 'ਚ ਇਹ ਕੌਮ ਨੂੰ ਚੈੱਕ ਕਰ ਰਿਹਾ, ਜਿੱਦਾਂ ਉਹ ਦੇਖਣਾ ਹੁੰਦਾ ਨਾ ਵੀ ਕਿੰਨੀ ਕੁ ਉਬਲਦੀ ਹੈ, ਟੀਕਾ ਲਾ ਕੇ ਇਹ ਚੈੱਕ ਕਰ ਰਿਹਾ ਕਿ ਅਗਰ ਲੋਕ ਖੜ ਗਏ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ, ਫਿਰ ਆਪਾਂ ਪਿੱਛੇ ਹਟ ਜਾਂਗੇ, ਨਹੀਂ ਬਿਲਕੁਲ ਉਹਨਾਂ ਨੂੰ ਜ਼ੀਰੋ ਕਰ ਦੇਣਾ।
ਹਾਂ। ਹੂੰ
ਇਹੀ ਰਾਜਨੀਤੀ ਹੈ। ਇੱਕ ਸਿੰਘ ਸਾਹਿਬ ਦੇ ਉੱਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਅਗਰ ਕਿਸੇ ਨੂੰ ਬਦਨਾਮ ਕਰਨਾ ਹੋਵੇ, ਕਿਸੇ ਨੂੰ ਲਾਹਣਾ ਹੋਵੇ, ਉਹਨੂੰ ਥੱਲੇ ਕਰਨਾ ਹੋਵੇ ਤੇ ਉਹਦੀ ਕਿਰਦਾਰ ਕੁਸ਼ੀ ਕਰ ਦਿਓ। ਕਿਰਦਾਰ ਕੁਸ਼ੀ ਕਰਤੀ ਇਹਨਾਂ ਨੇ।
ਹੂੰ
ਮੈਂ ਮਤਲਬ ਇਹ ਚਾਹੁੰਦਾ ਪੁੱਛਣਾ ਕਿ ਬਾਕੀ ਦੇ ਸਿੰਘ ਸਾਹਿਬ ਨਾਲ ਸੀ, ਉਹਨਾਂ ਤਾਂ ਜਦੋਂ ਮਰਜ਼ੀ ਇਨਕੁਆਇਰੀ ਕਰਾ ਸਕਦੇ, ਦਸ ਮਿੰਟਾਂ 'ਚ ਕਰਾ ਸਕਦੇ, ਉਹਨਾਂ ਕੋਲ ਤਾਂ ਟੋਟਲ ਜਾਣਕਾਰੀ ਹੋਣੀ ਹੈ। ਤੇ ਕਿਉਂ ਨਹੀਂ ਗੋਲਕ ਦਾ ਪੈਸਾ ਖਾਧਾ ਹੋਇਆ ਮੰਨਿਆ, ਜਮ੍ਹਾਂ ਕਰਵਾ ਦਿੱਤਾ ਗਿਆ?
ਹੂੰ
ਗੋਲਕ 'ਚੋਂ ਪੈਸਾ, ਗੁਰੂ ਦਾ, ਗੁਰੂ ਦੀ ਗੋਲਕ 'ਚ ਪੈਸਾ, ਆਮ ਲੋਕਾਂ ਦਾ ਪੈਸਾ ਜਦੋਂ ਮੰਨ ਕੇ ਖਾ ਲਿਆ, ਤੁਸੀਂ ਅੱਜ ਉਹਨਾਂ ਦੇ ਕਹਿਣ ਤੇ ਫੇਰ ਸਿੰਘ ਸਾਹਿਬ ਲਾਤੇ। ਗੱਲ ਇੱਥੇ ਖੜੀ ਆ, ਜਦੋਂ ਮੰਨ ਗਏ ਕਿ ਉਹਨਾਂ ਨੇ ਗੁਰੂ ਦੀ ਗੋਲਕ ਦਾ ਗਲਤ ਇਸਤੇਮਾਲ ਕਰ ਲਿਆ, ਉਹਨਾਂ ਤੋਂ ਪੈਸੇ ਵੀ ਜਮ੍ਹਾਂ ਕਰਵਾ ਲਏ ਗਏ, ਫੇਰ ਅੱਜ ਕੀ ਹੈ? ਅੱਜ ਕਿਆ ਕਰ ਰਹੇ? ਅੱਜ ਉਹਨਾਂ ਦੇ ਸ਼ਿਕਾਇਤ ਦੇ ਉੱਤੇ, ਉਹਨਾਂ ਦੇ ਕਹਿਣ ਦੇ ਉੱਤੇ ਸਿੰਘ ਸਾਹਿਬ ਨੂੰ ਲਾਤਾ। ਸਭ ਤੋਂ ਵੱਡੀ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ ਇਹ ਪਰੇਸ਼ਾਨੀ ਖੜੀ ਹੋਣੀ ਹੈ, ਸਾਡੀ ਕੌਮ ਲਈ ਖੜੀ ਹੋਣੀ ਹੈ, ਕਿਉਂਕਿ ਅਗਰ ਸਿੰਘ ਸਾਹਿਬ ਪੂਰੀ ਦੁਨੀਆ 'ਚ ਕਿਤੇ ਜਾਂਦੇ ਆ, ਉਹ ਸਾਨੂੰ ਰਿਪਰੈਜ਼ੈਂਟ ਕਰਦੇ ਆ, ਪੰਜਾਬ ਨੂੰ ਕਰਦੇ ਆ, ਚਾਹੇ ਮੈਂ ਸਿੱਖ ਹੋਵਾਂ ਨਾ ਹੋਵਾਂ, ਚਾਹੇ ਇੱਥੇ ਦਾ ਕੋਈ ਮੁਸਲਿਮ ਹੋਵੇ, ਜਿਹੜਾ ਗੁਰੂ ਘਰ ਜਾ ਹੋਵੇ, ਚਾਹੇ ਈਸਾਈ ਹੋਵੇ, ਜਿਹੜਾ ਗੁਰੂ ਘਰ ਜਾਂਦਾ ਆ, ਗੁਰੂ ਜੀ ਨੂੰ ਮੰਨਦਾ ਆ ਜਾਂ ਅ, ਅਕਾਲ ਤਖਤ ਸਾਹਿਬ ਨੂੰ ਮੰਨਦਾ ਆ, ਉਹ ਰਿਪਰੈਜ਼ੈਂਟ ਕਰਦੇ ਆ ਸਾਨੂੰ।
ਬਿਲਕੁਲ।
ਅਗਰ ਉਹਨਾਂ ਦੇ ਉੱਤੇ ਇਹ ਹਾਲਾਤ ਆ ਤਾਂ ਅਸੀਂ ਆਮ ਲੋਕ ਕਿਆ ਕਰ ਸਕਦੇ? ਮੈਂ ਤਾਂ ਬੇਨਤੀ ਕਰਨੀ ਚਾਹੁੰਦਾ ਕਿ ਮੈਨੂੰ, ਮੈਂ ਕਦੀ ਵੀ ਕੋਈ ਮੇਰਾ ਕੋਈ ਵਿਰੋਧ ਕਰੇ, ਅਗਰ ਸੱਚਾ ਕਰੇ ਮੈਂ ਉਹਨੂੰ ਸਵੀਕਾਰ ਕਰਦਾ, ਅਗਰ ਕੋਈ ਝੂਠਾ ਕਰੇ ਮੈਂ ਉਹਦੀ ਪਰਵਾਹ ਨਹੀਂ ਕਰਦਾ, ਪਰ ਸੱਚ ਨੂੰ ਸੱਚ ਬੋਲਣਾ ਇੱਕ ਇਨਸਾਨ ਦੇ ਅੰਦਰ ਜਿਹੜੀ ਆਤਮਾ ਹੈ, ਉਹ ਆਤਮਾ ਜਵਾਬ ਦਿੰਦੀ ਆ। ਮੈਂ ਮੰਨਦਾ ਕਿ ਇਹ ਗਲਤ ਹੋ ਰਿਹਾ ਗਿਆਨੀ ਹਰਪ੍ਰੀਤ ਸਿੰਘ ਨਾਲ। ਸਾਨੂੰ ਲੋਕਾਂ ਨੂੰ, ਚਾਹੇ ਸਿੱਖ ਹੋਵੇ ਗੈਰ ਸਿੱਖ ਹੋਵੇ, ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਖੜਨਾ ਚਾਹੀਦਾ। ਇੱਕ ਉਹਨਾਂ ਦੇ ਨਾਲ ਖੜਾਂਗੇ ਤਾਂ ਬਿਲਕੁਲ ਮੈਂ ਤੁਹਾਨੂੰ ਕਲੀਅਰ ਕਰਨਾ, ਦਿਨ ਪੰਜ ਜਾਂ ਸੱਤ ਦਿਨ ਦੇ ਵਿੱਚ ਵਿੱਚ ਉਹਨਾਂ ਦੀ ਵਾਪਸੀ ਵੀ ਹੋਊਗੀ ਔਰ ਜਿਨ੍ਹਾਂ ਬੰਦਿਆਂ ਨੇ ਗਲਤ ਕੀਤਾ ਉਹਨਾਂ ਤੇ ਕਾਰਵਾਈ ਵੀ ਹੋਊਗੀ, ਅਗਰ ਅਸੀਂ ਉਹਨਾਂ ਦੇ ਪਿੱਛੇ ਖੜਦੇ ਹਾਂ। ਸਾਨੂੰ ਕੀ, ਮੈਂ ਬਾਕੀ ਸਿੰਘ ਸਾਹਿਬਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਅਸਤੀਫੇ ਜਿਹੜੇ ਪਹਿਲਾਂ ਕੱਢੇ ਸੀ ਹੁਣ ਵੀ ਦੇ ਦਿਓ, ਵੀ ਆ ਚੱਕੋ ਗਿਆਨੀ ਹਰਪ੍ਰੀਤ ਸਿੰਘ ਦੇ ਹੱਥ ਸਾਡੇ ਅਸਤੀਫੇ, ਆ ਚੱਕੋ ਸਾਡੇ ਅਸਤੀਫੇ, ਅਸੀਂ ਵਿਹਲੇ ਆ, ਤੁਸੀਂ ਕਰ ਲਓ ਯਾਰ।
ਹੂੰ। ਜਿਵੇਂ ਪਹਿਲਾਂ ਕੱਢੇ ਸੀਗੇ ਇਹਨਾਂ ਨੇ, ਉਹ- ਉਹਦੇ ਉਹਦੇ ਨਾਲ ਅ, ਉਹਦੇ ਨਾਲ ਬਹੁਤ ਸੰਸਥਾ ਦਾ ਉੱਚਾ ਨਾਮ ਹੋ ਜਾਏਗਾ ਫਿਰ।
ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀ ਸੰਸਥਾ ਉੱਪਰ ਜਾਏਗੀ, ਬਹੁਤ ਉੱਪਰ ਜਾਏਗੀ। ਜਿੰਨਾ ਗ੍ਰਾਫ ਗਿਰਿਆ ਸੀ ਉਹ ਫੇਰ ਗ੍ਰਾਫ ਉੱਪਰ ਗਿਆ ਸੀ।
ਇਹੀ ਤਾਂ ਚਾਹੁੰਦੇ ਆ ਵੀ ਜੇ ਸੰਸਥਾ ਉੱਪਰ ਚੱਲ ਗਈ ਫਿਰ ਇਹਨਾਂ ਦਾ ਕਬਜ਼ਾ ਨਹੀਂ ਨਾ ਰਹਿਣਾ ਉਹਨਾਂ ਦੇ ਉੱਤੇ, ਲੋਕਾਂ ਦਾ ਸਤਿਕਾਰ ਵੱਧ ਜਾਏਗਾ।
ਬਾਬਾ ਜੀ, ਗੱਲ ਐਦਾਂ ਆ ਕਿ ਕੋਈ ਵੀ ਖਿੱਤਾ ਹੋਵੇ, ਕੋਈ ਵੀ, ਉਹਦੀ ਖਿੱਤੇ ਦੀ ਇੱਕ ਖੇਤਰੀ ਪਾਰਟੀ ਚਾਹੀਦੀ ਹੈ।
ਹੂੰ। ਹੂੰ।
ਜੋ ਅਕਾਲੀ ਦਲ ਪਹਿਲਾਂ ਬਣੀ, ਇਹਨਾਂ ਨੇ ਬੜੀ ਘਾਲਣਾ ਘਾਲਦੀ, ਸਾਡੇ ਪੈਦਾ ਹੋਣ ਤੋਂ ਪਹਿਲਾਂ ਇਹਨਾਂ ਨੇ ਜੇਲ੍ਹਾਂ ਦੇਖੀਆਂ, ਸਮਾਜ ਦੇ ਵਿੱਚ ਆਪਣਾ ਸ਼੍ਰੋਮਣੀ ਕਮੇਟੀ ਜਦੋਂ ਉੱਨੀ ਸੌ ਵੀਹ ਚ ਜਿਹੜਾ ਇਹਨਾਂ ਨੇ ਆਪਣਾ ਸੰਵਿਧਾਨ ਲਾਇਆ, ਇਹਨਾਂ ਨੇ ਉਦੋਂ ਜਿਹੜਾ ਹੈ ਔਰਤ ਨੂੰ ਵੋਟ ਪਾਉਣ ਦਾ ਹੱਕ ਦੇ ਦਿੱਤਾ ਸੀ ਵੀ ਇਹ ਚੱਕੋ।
ਹੂੰ। ਹੂੰ
ਮਤਲਬ ਇਹ ਚਾਹੀਦਾ ਆ, ਪਰ ਇੱਕ ਪਰਿਵਾਰ ਦੇ ਕਬਜ਼ੇ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ, ਸਾਰੇ ਲੋਕ ਕਹਿ ਰਹੇ ਆ। ਅਗਰ ਉਹ ਪਰਿਵਾਰ ਨੇ ਹੁਣ ਮੰਨ ਵੀ ਲਿਆ ਮਾਫੀਆਂ, ਉਹਨਾਂ ਨੂੰ ਕਿਹਾ ਜਦੋਂ ਇਲੈਕਸ਼ਨ ਆਣਾ ਉਦੋਂ ਤੱਕ ਫੇਰ ਪ੍ਰਧਾਨ ਬਣ ਜੇ।
ਹੂੰ
ਮੈਂ ਨਹੀਂ ਕਹਿੰਦਾ ਵੀ ਉਹ ਨਾ ਬਣੇ ਪ੍ਰਧਾਨ, ਦੋ ਮਹੀਨੇ ਬਹਿ ਜਾਂਦੇ ਚੁੱਪ,
ਇਹਨਾਂ ਕਾਲ ਕਰ ਲੈਂਦੇ ਆ ਜੇ ਨਾ, ਜਿੱਦਾਂ ਹੁਣ ਇਹਨਾਂ ਨੇ ਸਜ਼ਾ ਲੈ ਲਈ, ਚੁੱਪ ਕਰਕੇ ਬਹਿ ਜਾਂਦੇ ਨਾ, ਇਹਨਾਂ ਸ਼ਾਇਦ ਸੰਗਤ ਇਹਨਾਂ ਨੂੰ ਮਾਫ ਕਰ ਦਿੰਦੀ।
ਕਿਸੇ ਹੋਰ ਬੰਦੇ ਨੂੰ ਅੱਗੇ ਕਰਕੇ ਸਾਫ ਸੁਥਰੇ ਨੂੰ ਤੁਸੀਂ ਦੋ ਸਾਲ ਕੱਟੋ ਤਾਂ ਸਹੀ, ਭਰਤੀ ਕਰੋ, ਅਕਾਲੀ ਦਲ ਵੱਡਾ ਕਰੋ।
ਇਹਨਾਂ ਨੂੰ ਸੇਠੀ ਜੀ ਸੇਠੀ ਜੀ ਇਹਨਾਂ ਨੂੰ ਮਾਫ ਕਰ ਦੇਣਾ ਸੀ ਲੋਕਾਂ ਨੇ, ਪਰ ਜਿੱਦਾਂ ਇਹਨਾਂ ਨੇ ਕਿਰਦਾਰਕੁਸ਼ੀ ਕਰਤੀ, ਹੁਣ ਲੋਕਾਂ ਦੇ ਦਿਲਾਂ 'ਚ ਹੋਰ ਨਫ਼ਰਤ ਪੈ ਗਈ।
ਤੁਸੀਂ ਇੱਕ ਸਭ ਤੋਂ ਵੱਡੀ ਗੱਲ, ਆਮ ਆਦਮੀ ਪਾਰਟੀ ਦੇ ਵਿੱਚ ਫੂਲਕਾ ਸਾਹਿਬ, ਐਚ ਐਸ ਫੂਲਕਾ, ਜੋ ਉੱਨੀ ਸੌ ਚੁਰਾਸੀ ਦਾ ਕੇਸ ਲੜਦੇ, ਜਿਸ ਦਿਨ ਇਹ ਸਾਰੀ ਗੱਲ ਹੋਈ ਬਈ ਆ ਸਜ਼ਾ ਇਹਨਾਂ ਨੂੰ ਭੁਗਤ ਗਈ, ਸਜ਼ਾ ਲੱਗ ਗਈ, ਉਹਨਾਂ ਦਾ ਦੂਜੇ ਦਿਨ ਬਿਆਨ ਆ ਗਿਆ ਕਿ ਅਗਰ ਅਕਾਲੀ ਦਲ ਇਸ ਤਰ੍ਹਾਂ ਸਾਫ਼ ਚੱਲੇਗਾ, ਮੈਂ ਅਕਾਲੀ ਦਲ 'ਚ ਜੁਆਇਨ ਕਰਾਂਗਾ, ਮੈਂ ਅਕਾਲੀ ਦਲ 'ਚ ਤੁਰਾਂਗਾ, ਭਰਤੀ ਕਰਾਂਗਾ, ਲੋਕਾਂ ਨੂੰ ਲਿਆਵਾਂਗਾ।
ਇਹਨਾਂ ਦੇ ਦਿਨ ਮਾੜੇ ਚੱਲਦੇ ਆ।
ਐਚ ਐਸ ਫੂਲਕਾ ਜਿਹੜੇ ਆਮ ਆਦਮੀ ਪਾਰਟੀ ਛੱਡ ਗਏ, ਐਲਓਪੀ ਦਾ ਲੀਡਰ ਹੋ ਕੇ ਛੱਡ ਗਏ ਸੀ ਉਹ, ਪਰ ਉਹ ਫੇਰ ਤਿਆਰ ਹੋ ਗਏ ਵੀ ਅਗਰ ਸਿੱਖ ਸਾਫ ਸੁਥਰੇ ਹੋ ਕੇ ਗੁਰੂ ਦੇ ਬਾਣੀ, ਜੋ ਗੁਰੂ ਦਾ ਹੁਕਮ ਹੈ ਉਹਦੇ ਹਿਸਾਬ ਨਾਲ ਚੱਲਣਗੇ, ਰਾਜਨੀਤੀ ਕਰਨਗੇ ਤਾਂ ਅਸੀਂ ਵੀ ਤਿਆਰ ਹਾਂ।
ਹੂੰ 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 ਨਹੀਂ, ਦੁਨੀਆ ਬਹੁਤ ਬੜੇ ਬੜੇ ਵਿਦਵਾਨ ਬੈਠੇ ਆ, ਉਹ ਚਾਹੁੰਦੇ ਆ ਵੀ ਸਾਫ਼ ਹੋਵੇ, ਗੰਦਗੀ ਸਾਫ਼ ਹੋਵੇ।
ਆਮ ਬੰਦੇ ਉਦੋਂ ਇਹਨਾਂ ਦਾ ਬਹੁਤ ਉੱਪਰ ਜਾਣਾ ਸੀ।
ਸੋ ਬਹੁਤ ਸੋਹਣੇ ਵਿਚਾਰ ਪ੍ਰਧਾਨ ਸੇਠੀ ਸ਼ਰਮਾ ਜੀ ਨੇ ਰੱਖੇ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ 'ਚ ਰੱਖੇ। ਇਹਨਾਂ ਦੇ ਅੰਦਰ ਦਰਦ ਹੈ ਕੌਮ ਦੇ ਲਈ, ਇਹਨਾਂ ਦੇ ਅੰਦਰ ਦਰਦ ਹੈ। ਭਾਵੇਂ ਕਿ ਦੇਖੋ ਇੱਥੇ ਆਪਾਂ ਪੰਜਾਬੀ ਆ, ਆਪਣਾ ਪਿਆਰ ਬਹੁਤ ਹੈ, ਨੌ ਮਾਸ ਦਾ ਸਾਡਾ ਰਿਸ਼ਤਾ ਹੈ, ਹਰ ਇੱਕ ਨੂੰ ਪੱਖ ਗੱਲ ਕਰਨ ਦਾ ਹੱਕ ਹੈਗਾ, ਕਿਉਂਕਿ ਗੁਰੂ ਘਰ ਵੀ ਜਾਂਦੇ ਆ, ਅਸੀਂ ਵੀ ਜਾਂਦੇ ਆ, ਸਾਰੇ ਜਾਂਦੇ ਆ। ਸੋ ਬਹੁਤ ਸੋਹਣੀਆਂ ਇਹਨਾਂ ਨੇ ਵਿਚਾਰਾਂ ਰੱਖੀਆਂ ਨੇ ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਸਾਥ ਦਿਓ ਤੇ ਉਹਨਾਂ ਦੀ ਹੋ ਰਹੀ ਕਿਰਦਾਰਕੁਸ਼ੀ ਨੂੰ ਇਗਨੋਰ ਕਰਕੇ ਸਿੱਖ ਪੰਥ ਦੀ ਸੰਸਥਾ ਨੂੰ ਉੱਚਾ ਚੁੱਕਣ ਦੇ ਵਿੱਚ ਆਪਾਂ ਸਾਰੇ ਅੱਗੇ ਵਧੀਏ, ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।